FAZILKA police ਗਊ ਹੱਤਿਆ ਬੰਦ ਕਰੋ, ਗਊ ਹੱਤਿਆ ਬੰਦ ਕਰੋ। police ਪ੍ਰਸ਼ਾਸਨ ਮੁਰਦਾਬਾਦ, police ਪ੍ਰਸ਼ਾਸਨ ਮੁਰਦਾਬਾਦ।
ਕੱਲ੍ਹ ਇੱਕ ਇਨਫੋਰਮੇਸ਼ਨ ਆਈ ਕਿ ਇੱਕ ਟਰੱਕ ਦੇ ਵਿੱਚ ਗਾਵਾਂ ਨੂੰ ਜਿਹੜਾ ਹੈਗਾ ਕੋਈ ਲੈ ਕੇ ਜਾ ਰਿਹਾ ਹੈਗਾ ਤੇ ਉਹਨਾਂ ਨੇ ਇਹ ਆਕਾਂਸ਼ਾ ਜਤਾਈ ਸੀਗੀ ਕਿ ਸ਼ਾਇਦ ਸਲੋਟਰਿੰਗ ਲਈ ਲੈ ਕੇ ਜਾ ਰਿਹਾ ਹੈ।
ਉਸ ਬੰਦੇ ਨੇ ਬਣਾ ਕੇ ਦਿੱਤਾ ਸੀ, ਕਹਿੰਦੇ ਇਹਦੇ ਨਾਲ ਵੀ ਗਾਂ ਤੁਹਾਡੀ ਦੁੱਧ ਦੇਣ ਲੱਗ ਗਈ, ਵੱਛੀ ਮਰ ਗਈ ਸੀ ਸਾਡੀ।
ਇੱਕ ਵਿਅਕਤੀ ਨੇ ਕੰਪਲੇਂਟ ਦਿੱਤੀ ਸੀ, ਕਿਸੇ ਵਿਅਕਤੀ ਨੇ ਮਤਲਬ ਗਾਂ ਦੇ ਆਪਦੇ ਉਹਦੇ ਬੱਚੇ ਦਾ ਉਹਦਾ ਸਿਰ ਕੱਟ ਕੇ ਆਪਦੇ ਘਰੇ ਰੱਖਿਆ ਗਿਆ।
ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਗਊ ਤਸਕਰੀ ਵਾਲੀ ਇਹ ਕੋਈ ਗੱਲ ਨਹੀਂ, ਉਹਨਾਂ ਦੀਆਂ ਆਪਣੀਆਂ ਇਹ ਮਾਲਕੀ ਗਾਵਾਂ ਨੇ, ਉਹ ਆਪਣੇ ਮਾਲਕੀ ਗਾਵਾਂ ਜਿਹੜੀਆਂ ਹੈਗੀਆਂ ਹੈਗੀਆਂ ਉਹ ਚਰਵਾਹੇ ਨੇ ਬੇਸਿਕਲੀ ਤੇ ਵਧੀਆ ਜਿਹੜੇ ਹੈਗੇ ਆ ਉਹਦੇ ਭਾਲ 'ਚ ਜਾ ਰਹੇ ਸੀ। ਲੇਕਿਨ ਹਾਂ, ਉਹਨਾਂ ਦੇ ਇੱਕ ਜ਼ਰੂਰ ਇਹ ਸੀਗਾ ਕਿ ਉਹਨਾਂ ਨੂੰ ਬੜਾ ਹੀ ਇੱਕ ਕੰਜਸਟਡ ਜਗ੍ਹਾ ਦੇ ਵਿੱਚ ਉਹਨਾਂ ਨੂੰ ਉਹ ਲੈ ਕੇ ਜਾ ਰਹੇ ਸੀ।
ਉਹ ਛੱਜਬਾਨੀ ਨੇ ਉਹ ਚੱਕ ਕੇ ਲੈ ਗਿਆ ਸੀਗਾ ਤੇ ਫਿਰ ਉਹ ਕਹਿੰਦੇ ਕਹਿੰਦੇ ਯਾਰ ਮੈਂ ਇਸ ਤਰ੍ਹਾਂ ਕਰਕੇ ਬਣਾ ਦਿਆਂਗਾ। ਅਕਸਰ ਪਸ਼ੂਆਂ ਦੇ ਇਸ ਤਰ੍ਹਾਂ ਦੇ ਬਣਦੇ ਨੇ, ਤੁਸੀਂ ਡਾਇਰੀਆਂ ਚਲੇ ਜਾਓ, ਕਿਸੇ ਮਰਜ਼ੀ ਫਾਰਮਾਂ ਚਲੇ ਜਾਓ, ਇਹ ਚੀਜ਼ਾਂ ਬਣਦੀਆਂ।
ਵਿਅਕਤੀ ਨੇ ਗਾਵਾਂ ਰੱਖੀਆਂ ਨੇ, ਉਹਦੇ ਗਾਂ ਦੇ ਮਤਲਬ ਵੀ ਦੁੱਧ ਦੇਣ ਵਾਲੇ ਸੀ, ਉਹਦੇ ਬੱਚੇ ਨੂੰ ਜਨਮ ਦਿੱਤਾ ਅਤੇ ਉਹਦੇ ਬੱਚੇ ਦਾ ਮੌਤ ਹੋ ਗਈ ਅਤੇ ਗਾਂ ਦੁੱਧ ਨਹੀਂ ਦਿੰਦੀ ਸੀ। ਉਹਨੇ ਕੀ ਕੀਤਾ, ਮਤਲਬ ਵੀ ਉਹਨੂੰ ਉਹਨੇ ਬੱਚ ਜਦੋਂ ਬੱਚੇ ਦੀ ਮੌਤ ਹੋ ਗਈ ਅਤੇ ਬੱਚੇ ਦਾ ਜਿਹੜਾ ਮਤਲਬ ਸਿਰ ਸੀ ਉਹ ਕੱਟ ਕੇ ਰੱਖ ਲਿਆ ਅਤੇ ਉਹ ਮਤਲਬ ਵੀ ਗਾਂ ਨੂੰ ਦਿਖਾਉਣ ਵਾਸਤੇ ਵੀ ਉਹਦੇ ਨਾਲ ਵੀ ਗਾਂ ਦੁੱਧ ਦੇ ਦੁੱਧ ਦੇਵੇ ਕਰੇਗੀ।
ਅਰੇ ਇਹਨੂੰ ਗਾਂ ਚੱਟ ਕੇ ਤੇ ਟੰਗਾ ਪਵਾ ਲੈਂਦੀ, ਦੁੱਧ ਦੇ ਦਿੰਦੀ ਹੈ।
ਅਸਲੀ ਥੋੜੀ ਹੈ ਇਹ।
ਨਕਲੀ ਨਹੀਂ ਹੈਗਾ ਬਾਈ, ਅਸਲੀ ਹੈ।
ਹਾਂ ਹਾਂ,
ਇਹ ਵੱਛੀ ਸਾਡੀ ਮਰ ਗਈ ਸੀਗੀ
ਅੱਛਾ, ਤੇ ਆਪਣਾ ਜੇ ਬੱਚਾ ਮਰ ਜੇ, ਆਪਾਂ ਐਂ ਨ- ਜੇ ਮਾਂ- ਆਪਣੀ ਮਾਂ ਦਾ ਪ੍ਰੇਮ ਹੋਵੇ ਤੇ ਫਿਰ ਆਪਾਂ ਨਸ ਕੱਟ ਕੇ ਰੱਖ ਲਾਂਗੇ ਉਹਦੀ।
ਵੀਰੇ। ਹੁਣ ਇੱਕ ਚੀਜ਼ ਜਾਨਵਰ ਮਰ ਹੀ ਗਿਆ,
ਹਾਂ ਹਾਂ, ਉਹ ਮਰ ਗਿਆ, ਪਰ ਇਹ ਤੈਨੂੰ ਪਤਾ ਨਹੀਂ ਕਿ ਵੀ ਇਹਨੂੰ ਆਪਾਂ ਪੂਜਦੇ ਆ, ਇਹਦੀ ਪੂਜਾ ਕਰਦੇ ਆ, ਗਊ ਮਾਤਾ ਹੈ, ਹੋਰ ਕੋਈ ਇਹ ਕੋਈ ਸੂਰ ਥੋੜੀ ਹੈ ਵੀ ਜਿਹੜਾ ਵੱਢ ਕੇ ਆਪਣੇ।
ਅਸੀਂ ਨਹੀਂ ਕੱਟਿਆ ਵੀਰੇ, ਅਸੀਂ।
ਬੀਤੀ ਰਾਤ ਖੂਈਆਂ ਸਰਵਰ ਇਲਾਕੇ ਵਿੱਚ ਇੱਕ ਟਰੱਕ ਵਿੱਚੋਂ ਗਾਵਾਂ ਬਰਾਮਦ ਹੋਣ ਦੇ ਮਾਮਲੇ ਦੀ ਜਾਂਚ ਤੋਂ ਬਾਅਦ police ਨੇ ਪਾਇਆ ਕਿ ਇਹ ਗਾਵਾਂ ਦੀ ਤਸਕਰੀ ਦਾ ਮਾਮਲਾ ਨਹੀਂ ਸੀ, ਸਗੋਂ ਗਾਵਾਂ ਦਾ ਮਾਲਕ ਹੀ ਉਹਨਾਂ ਨੂੰ ਕਿਸੇ ਹੋਰ ਜਗ੍ਹਾ ਤੇ ਲੈ ਕੇ ਜਾ ਰਿਹਾ ਸੀ, ਜਿੱਥੇ ਉਸ ਨੂੰ ਉਹਨਾਂ ਲਈ ਉਚਿਤ ਚਾਰਾ ਮਿਲ ਸਕੇ। ਇਹ ਚਰਵਾਹਿਆਂ ਦੇ ਦੁਧਾਰੂ ਜਾਨਵਰ ਸਨ ਅਤੇ ਉਹ ਇਹਨਾਂ ਨੂੰ ਕਿਸੇ ਬੁੱਚੜਖਾਨੇ 'ਚ ਨਹੀਂ ਲੈ ਕੇ ਜਾ ਰਹੇ ਸਨ। ਇਸ ਸੰਬੰਧੀ ਅਬੋਹਰ ਦੇ ਡੀਐਸਪੀ ਅਰੁਣ ਮੁੰਡਨ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਕਤ ਟਰੱਕ ਵਿੱਚ ਗਿਆਰਾਂ ਗਾਵਾਂ, ਇੱਕ ਢੱਠਾ ਅਤੇ ਇੱਕ ਬੱਛਾ ਮਿਲਿਆ ਸੀ। ਹਾਲਾਂਕਿ ਟਰੱਕ ਵਿੱਚ ਗਾਵਾਂ ਦੀ ਗਿਣਤੀ ਜ਼ਿਆਦਾ ਹੋਣ ਅਤੇ ਉਹਨਾਂ ਨੂੰ ਭੀੜ ਵਿੱਚ ਰੱਖਣ ਦੇ ਦੋਸ਼ ਤਹਿਤ ਦੋ ਵਿਅਕਤੀਆਂ ਖਿਲਾਫ Prevention of Cruelty Against Animal Act ਦੇ ਤਹਿਤ ਥਾਣਾ ਖੂਈਆਂ ਸਰਵਰ ਵਿੱਚ ਮਾਮਲਾ ਦਰਜ ਕਰ ਲਿਆ ਗਿਆ। ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਕਿਸੇ ਵੀ ਅਫਵਾਹਾਂ ਵਿੱਚ ਨਾ ਆਉਣ ਅਤੇ ਜੇਕਰ ਕੋਈ ਸ਼ੰਕਾ ਹੋਵੇ ਤਾਂ police ਨੂੰ ਇਤਲਾਹ ਦਿੱਤੀ ਜਾਵੇ। ਉਹਨਾਂ ਨੇ ਸਮਾਜ ਵਿੱਚ ਵੰਡੀਆਂ ਪਾਉਣ, ਨਫ਼ਰਤੀ ਭਾਸ਼ਣ ਦੇਣ ਵਰਗੀਆਂ ਗੱਲਾਂ ਕਰਨ ਤੋਂ ਵੀ ਸਖਤੀ ਨਾਲ ਵਰਜਦਿਆਂ ਕਿਹਾ, ਜੇਕਰ ਕਿਸੇ ਨੇ ਅਜਿਹਾ ਕੀਤਾ ਤਾਂ police ਅਜਿਹੇ ਲੋਕਾਂ ਦੇ ਖਿਲਾਫ ਵੀ ਸਖਤ ਕਾਰਵਾਈ ਕਰੇਗੀ। ਉਹਨਾਂ ਨੇ ਕਿਹਾ ਕਿ ਕਿਸੇ ਵੀ ਪ੍ਰਕਾਰ ਦੀ ਅਫਵਾਹ ਫੈਲਾਉਣ ਤੋਂ ਗੁਰੇਜ਼ ਕੀਤਾ ਜਾਵੇ। ਇਸ ਸੰਬੰਧੀ police ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹ ਵੀ।
police ਮੁਰਦਾਬਾਦ! FAZILKA police ਮੁਰਦਾਬਾਦ! FAZILKA police ਮੁਰਦਾਬਾਦ! FAZILKA police ਮੁਰਦਾਬਾਦ! Police ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ! ਬੰਦ ਕਰੋ! ਗਊ ਹੱਤਿਆ ਬੰਦ ਕਰੋ! ਗਊ ਹੱਤਿਆ ਬੰਦ ਕਰੋ! Police ਪ੍ਰਸ਼ਾਸਨ ਮੁਰਦਾਬਾਦ! Police ਪ੍ਰਸ਼ਾਸਨ ਮੁਰਦਾਬਾਦ! ਚੱਲਣ ਦੋ।
ਕੀ ਮਾਮਲਾ ਕੱਲ ਰਾਤੀ ਜਿਹੜੇ ਗਊ ਮਾਸ ਫੜੇ ਜੀ?
ਜੈ ਹਿੰਦ ਜੀ ਸਾਰਿਆਂ ਨੂੰ। ਇਹ ਇਹ ਜਿਹੜਾ ਮਾਮਲਾ ਹੈਗਾ police ਸਟੇਸ਼ਨ ਖੂਈਆਂ ਸਰਵਰ ਨਾਲ ਰਿਲੇਟਡ ਹੈਗਾ। ਇਹਦੇ ਵਿੱਚ ਕੱਲ੍ਹ ਇੱਕ ਇਨਫੋਰਮੇਸ਼ਨ ਆਈ ਕਿ ਇੱਕ ਟਰੱਕ ਦੇ ਵਿੱਚ ਗਾਵਾਂ ਨੂੰ ਜਿਹੜਾ ਹੈਗਾ ਕੋਈ ਲੈ ਕੇ ਜਾ ਰਿਹਾ ਹੈਗਾ ਤੇ ਉਹਨਾਂ ਨੇ ਇਹ ਆਕਾਂਸ਼ਾ ਜਤਾਈ ਸੀਗੀ ਕਿ ਸ਼ਾਇਦ ਸਲੋਟਰਿੰਗ ਲਈ ਲੈ ਕੇ ਜਾ ਰਿਹਾ ਹੈਗਾ।
ਜੀ ਜੀ।
ਸੋ ਉਹਨੂੰ ਐਪਰੀਹੈਂਡ ਕੀਤਾ ਗਿਆ, ਉਹਨੂੰ ਟਰੱਕ ਨੂੰ ਰੋਕਿਆ ਗਿਆ। ਉਹਦੇ ਚੈਕਿੰਗ ਤੋਂ ਪਾਇਆ ਗਿਆ ਕਿ ਜਿਹੜੀਆਂ ਉਹਦੇ ਵਿੱਚ ਗਾਵਾਂ ਲੈ ਕੇ ਜਾ ਰਹੇ ਸੀ, ਜਿਹਦੇ ਵਿੱਚ ਗਿਆਰਾਂ ਗਾਵਾਂ, ਇੱਕ ਬੋਦਾ ਤੇ ਇੱਕ ਬੱਛਾ ਸੀ। ਇਹ ਜੋ ਚੈਕਿੰਗ ਤੋਂ ਪਾਇਆ ਗਿਆ ਕਿ ਇਹ ਸਾਰੀਆਂ ਜਿਹੜੀਆਂ ਹੈਗੀਆਂ ਇਹ ਦੁਧਾਰੂ ਇਹਨਾਂ ਦੇ ਵਿੱਚ ਪਸ਼ੂ ਸੀਗੇ ਤੇ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਲੋਟਰਿੰਗ ਵਾਲੀ ਗੱਲ ਹੈਗੀ ਹੈ ਜਿਹੜੀ ਨਹੀਂ ਪਾਈ ਗਈ ਇਹਦੇ ਵਿੱਚ। ਲੇਕਿਨ ਉੱਥੇ ਇਹ ਜ਼ਰੂਰ ਪਾਇਆ ਗਿਆ ਕਿ ਉਹਨਾਂ ਨੂੰ ਬੜਾ ਹੀ ਇੱਕ ਕੰਜਸਟਡ ਉਹਦੇ ਵਿੱਚ ਸੀਗੇ ਉਹ, ਤੇ ਜਿਸ ਦੇ ਕਾਰਨ ਜਿਹੜਾ ਹੈਗਾ ਗਾ Prevention of Cruelty to Animal Act ਦੇ ਅਧੀਨ ਜਿਹੜਾ ਹੈਗਾ ਗਾ ਇੱਕ ਮੁਕੱਦਮਾ ਰਜਿਸਟਰ ਕੀਤਾ ਗਿਆ ਦੋ ਬੰਦਿਆਂ ਦੇ ਖਿਲਾਫ, ਇੱਕ ਕਾਲੂ ਐਂਡ ਸੈਕੰਡਲੀ ਮਾਰਾਮ ਦੇ ਖਿਲਾਫ ਇਹ ਜਿਹੜਾ ਕੀਤਾ ਗਿਆ।
ਜੀ ਜੀ।
ਇਸ ਤੋਂ ਇਲਾਵਾ ਜਿਹੜਾ ਗਾਵਾਂ ਨੂੰ ਇੱਕ ਇੱਕ ਏਅਰ ਮਾਰਕਡ ਸੁਰੱਖਿਅਤ ਜਗ੍ਹਾ 'ਤੇ ਜਿਹੜਾ ਹੈਗਾ ਰੱਖਿਆ ਗਿਆ ਹੈਗਾ। ਸੋ ਇਹਦੇ ਵਿੱਚ ਸਲੋਟਰਿੰਗ ਵਾਲੀ ਜਾਂ ਕਿਸੇ ਵੀ ਤਰ੍ਹਾਂ ਦੀ ਇਹ ਕੋਈ ਵੀ ਗੱਲ ਜਿਹੜੀ ਹੈਗੀ ਹੈ ਨਹੀਂ ਪਾਈ ਗਈ। ਕਿਸੇ ਵੀ ਤਰ੍ਹਾਂ ਦੀ ਅਜਿਹੀ ਕੋਈ ਸੂਚਨਾ 'ਤੇ ਮੈਂ ਕਹੂੰਗਾ ਕਿ ਲੋਕਾਂ ਨੂੰ ਕਿ ਯਕੀਨ ਨਾ ਕਰਨ, ਇਹ ਬਿਲਕੁਲ ਹੀ ਇਹਦੇ ਵਿੱਚ ਨਹੀਂ ਪਾਇਆ ਗਿਆ।
ਕੁਝ ਹਿੰਦੂ ਨੇਤਾ ਦਾਅਵਾ ਕਰਦੇ ਨੇ ਵੀ ਗਊ ਤਸਕਰੀ ਵੱਧ ਰਹੀ ਹੈ ਜਾਂ ਕੋਈ ਜਾਣ ਬੁੱਝ ਕੇ, ਕੋਈ ਕੱਲ੍ਹ ਰਾਤੀ ਸੁਣਿਆ ਧਰਨਾ ਵੀ ਲਾ ਦਿੱਤਾ ਗਿਆ, ਉਸ ਸੰਬੰਧ 'ਚ ਕੀ ਕਹਿਣਾ ਚਾਹੋਗੇ?
ਨਹੀਂ, ਇਹ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਗਊ ਤਸਕਰੀ ਵਾਲੀ ਇਹ ਕੋਈ ਗੱਲ ਨਹੀਂ। ਉਹਨਾਂ ਦੀਆਂ ਆਪਣੀਆਂ ਇਹ ਮਾਲਕੀ ਗਾਵਾਂ ਨੇ, ਉਹ ਆਪਣੇ ਮਾਲਕੀ ਗਾਵਾਂ ਜਿਹੜੀਆਂ ਹੈਗੀਆਂ ਹੈਗੀਆਂ ਉਹ ਚਰਵਾਹੇ ਨੇ ਬੇਸਿਕਲੀ, ਤੇ ਵਧੀਆ ਜਿਹੜੇ ਹੈਗੇ ਆ ਉਹਦੇ ਭਾਲ 'ਚ ਜਾ ਰਹੇ ਸੀ। ਲੇਕਿਨ ਹਾਂ, ਉਹਨਾਂ ਦੇ ਇੱਕ ਜ਼ਰੂਰ ਇਹ ਸੀਗਾ ਕਿ ਉਹਨਾਂ ਨੂੰ ਬੜਾ ਹੀ ਇੱਕ ਕੰਜਸਟਡ ਜਗ੍ਹਾ ਦੇ ਵਿੱਚ ਉਹਨਾਂ ਨੂੰ ਉਹ ਲੈ ਕੇ ਜਾ ਰਹੇ ਸੀ, ਜਿਹਦਾ ਜਿਹੜਾ ਕਿ ਥੋੜ੍ਹਾ ਅਗਰ ਆਪਾਂ ਐਨੀਮਲ ਕਰੂਐਲਿਟੀ ਦੇ ਪ੍ਰੋਵੀਜ਼ਨਸ ਦੇਖੀਏ, ਉਹਦੇ ਅਧੀਨ ਜਿਹੜੀ ਇੱਕ ਆਪਣੀ ਉਹ ਗਲਤ ਹੋ ਜਾਂ ਹੋ ਜਾਂਦਾ। ਇਸ ਇਸ ਕਾਰਨ ਹੀ ਜਿਹੜਾ ਹੈਗਾ ਐਫ ਆਈ ਆਰ ਦਰਜ ਹੋਈ।
ਜੀ ਵੇਖਿਆ ਤਾਂ ਰਾਤੀ ਉਹਨਾਂ ਵੱਲੋਂ ਧਰਨਾ ਵੀ ਲਗਾ ਦਿੱਤਾ ਗਿਆ ਵੀ police ਸਾਡੀ ਸੁਣਵਾਈ ਨਹੀਂ ਕਰਦੀ, ਉਸ ਸੰਬੰਧ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਇਹ ਧਰਨਾ ਕੋਈ ਲਗਾ ਦਿੰਦਾ ਹੈਗਾ, ਬਿਲਕੁਲ ਹੀ ਮੈਂ ਤਾਂ ਕਹਾਂਗਾ ਕਿ ਇਹ ਬੇਬੁਨਿਆਦ ਇੱਕ ਚੀਜ਼ ਸੀਗੀ।
ਜੀ ਜੀ
ਜੋ ਤੁਸੀਂ ਇਨਫੋਰਮੇਸ਼ਨ ਦੇ ਰਹੇ ਹੋ, ਉਹਦੇ 'ਤੇ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ। ਇਹ ਜਿਹੜਾ ਧਰਨਾ ਲਗਾ ਕੇ ਜਾਂ ਇਹ ਕਰਕੇ ਇਹਦੇ 'ਚ ਆਮ ਲੋਕਾਂ ਦੀ ਹੀ ਪਰੇਸ਼ਾਨੀ ਵੱਧਦੀ ਹੈਗੀ ਹੈ। ਇਹ ਮੈਂ ਅਪੀਲ ਕਰੂੰਗਾ ਸਾਰਿਆਂ ਨੂੰ ਕਿ ਇਹ ਇਹੋ ਜਿਹੇ ਜਿਹੜੇ ਹੱਥਕੰਡੇ ਹੈ ਉਹ ਕਦੇ ਵੀ ਨਾ ਅਪਣਾਉਣ, ਆਪਣੀ ਜਿਹੜੀ ਗੱਲ ਹੈਗੀ ਆ ਉਹ ਸਿੱਧੀ police ਤੱਕ ਰੱਖਣ, police ਉਹਦੇ ਵਿੱਚ ਜਿਹੜੀ ਬਣਦੀ ਕਾਰਵਾਈ ਹੋਊਗੀ ਉਹ ਜ਼ਰੂਰ ਕਰੇਗੀ।
ਠੀਕ ਹੈ,
ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈਗੀ ਹੈ ਝੂਠੀ ਇਨਫੋਰਮੇਸ਼ਨ, ਅਗਰ ਕੋਈ ਵੀ ਮਿਸ ਇਨਫੋਰਮੇਸ਼ਨ ਫੈਲਾਏਗਾ ਜਾਂ ਕੋਈ ਕੋਈ ਹੇਟ crime ਵਾਲੀ ਚੀਜ਼, ਹੇਟ ਸਪੀਚ ਜਾਂ ਕੋਈ ਉਹੋ ਜਿਹੀ ਕਰੇਗਾ, ਉਹਨੂੰ ਬੜੇ ਹੀ ਸਖਤੀ ਨਾਲ ਲਿਆ ਜਾਵੇਗਾ ਅਤੇ ਸਖਤ ਜਿਹੜੀ ਕਾਰਵਾਈ ਉਹਦੇ 'ਤੇ ਕੀਤੀ ਜਾਵੇਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਕੋਈ ਨਹੀਂ ਜਨਾਬ, ਅਸੀਂ ਚੈੱਕ ਕਰੀ ਜਾਂਦੇ ਹਾਂ ਗੱਡੀ, ਅਸੀਂ ਤੁਹਾਨੂੰ ਸੌਂਪਣੀ ਹੈ ਗੱਡੀ, ਅਸੀਂ ਚੈੱਕ ਕਰੀ ਜਾਂਦੇ ਹਾਂ। ਗਿਣ ਲੈ ਬਈ ਕਿਤਨਾ ਨਗ ਹੈ, ਗਿਣਤੀ ਮਾਰ ਲਿਓ। ਨਗਾ ਗਿਣਤੀ ਮਾਰ ਲੈ ਭਲਾ। ਸਹੀ ਹੈ।
FAZILKA police ਮੁਰਦਾਬਾਦ, FAZILKA police ਮੁਰਦਾਬਾਦ, FAZILKA police ਮੁਰਦਾਬਾਦ, FAZILKA police ਮੁਰਦਾਬਾਦ, police ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਬੰਦ ਕਰੋ ਗਊ ਹੱਤਿਆ, ਬੰਦ ਕਰੋ ਗਊ ਹੱਤਿਆ, ਬੰਦ ਕਰੋ। police ਪ੍ਰਸ਼ਾਸਨ ਮੁਰਦਾਬਾਦ, police ਪ੍ਰਸ਼ਾਸਨ ਮੁਰਦਾਬਾਦ। ਚੱਲਣ ਦਿਓ।
ਕੀ ਮਾਮਲਾ ਕੱਲ੍ਹ ਰਾਤੀ ਜਿਹੜੇ ਗਊ ਮਾਂਸ ਫੜੇ ਗਏ?
ਜੈ ਹਿੰਦ ਜੀ ਸਾਰਿਆਂ ਨੂੰ। ਇਹ ਇਹ ਜਿਹੜਾ ਮਾਮਲਾ ਹੈਗਾ police ਸਟੇਸ਼ਨ ਖੂਈਆਂ ਸਰਵਰ ਨਾਲ ਰਿਲੇਟਡ ਹੈਗਾ। ਇਹਦੇ ਵਿੱਚ ਕੱਲ੍ਹ ਇੱਕ ਇਨਫੋਰਮੇਸ਼ਨ ਆਈ ਕਿ ਇੱਕ ਟਰੱਕ ਦੇ ਵਿੱਚ ਗਾਵਾਂ ਨੂੰ ਜਿਹੜਾ ਹੈਗਾ ਕੋਈ ਲੈ ਕੇ ਜਾ ਰਿਹਾ ਹੈਗਾ ਅਤੇ ਉਹਨਾਂ ਨੇ ਇਹ ਆਕਾਂਸ਼ਾ ਜਤਾਈ ਸੀਗੀ ਕਿ ਸ਼ਾਇਦ ਸਲੋਟਰਿੰਗ ਲਈ ਲੈ ਕੇ ਜਾ ਰਿਹਾ ਹੈਗਾ।
ਜੀ ਜੀ।
ਸੋ ਉਹਨੂੰ ਐਪਰੀਹੈਂਡ ਕੀਤਾ ਗਿਆ, ਉਹਨੂੰ ਟਰੱਕ ਨੂੰ ਰੋਕਿਆ ਗਿਆ। ਉਹਦੇ ਚੈਕਿੰਗ ਤੋਂ ਪਾਇਆ ਗਿਆ ਕਿ ਜਿਹੜੀਆਂ ਉਹਦੇ ਵਿੱਚ ਗਾਵਾਂ ਲੈ ਕੇ ਜਾ ਰਹੇ ਸੀ, ਜਿਹਦੇ ਵਿੱਚ ਗਿਆਰਾਂ ਗਾਵਾਂ, ਇੱਕ ਗੋਦਾ ਅਤੇ ਇੱਕ ਬੱਚਾ ਸੀ। ਇਹ ਜੋ ਚੈਕਿੰਗ ਤੋਂ ਪਾਇਆ ਗਿਆ ਕਿ ਇਹ ਸਾਰੀਆਂ ਜਿਹੜੀਆਂ ਹੈਗੀਆਂ ਇਹ ਦੁਧਾਰੂ ਇਹਨਾਂ ਦੇ ਵਿੱਚ ਪਸ਼ੂ ਸੀਗੇ ਅਤੇ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਲੋਟਰਿੰਗ ਵਾਲੀ ਗੱਲ ਹੈਗੀ ਹੈ ਜਿਹੜੀ ਨਹੀਂ ਪਾਈ ਗਈ ਇਹਦੇ ਵਿੱਚ। ਲੇਕਿਨ ਉੱਥੇ ਇਹ ਜ਼ਰੂਰ ਪਾਇਆ ਗਿਆ ਕਿ ਉਹਨਾਂ ਨੂੰ ਬੜਾ ਹੀ ਇੱਕ ਕੰਜਸਟਡ ਉਹਦੇ ਵਿੱਚ ਸੀਗੇ ਉਹ, ਅਤੇ ਜਿਸ ਦੇ ਕਾਰਨ ਜਿਹੜਾ ਹੈਗਾ ਗਾ Prevention of Cruelty to Animal Act ਦੇ ਅਧੀਨ ਜਿਹੜਾ ਹੈਗਾ ਗਾ ਇੱਕ ਮੁਕੱਦਮਾ ਰਜਿਸਟਰ ਕੀਤਾ ਗਿਆ ਦੋ ਬੰਦਿਆਂ ਦੇ ਖਿਲਾਫ, ਇੱਕ ਕਾਲੂ ਐਂਡ ਸੈਕੰਡਲੀ ਮਾਰਾਮ ਦੇ ਖਿਲਾਫ ਇਹ ਜਿਹੜਾ ਕੀਤਾ ਗਿਆ।
ਜੀ ਜੀ।
ਇਸ ਤੋਂ ਇਲਾਵਾ ਜਿਹੜਾ ਗਾਵਾਂ ਨੂੰ ਇੱਕ ਸ- ਇੱਕ ਏਅਰ ਮਾਰਕਡ ਸੁਰੱਖਿਅਤ ਜਗ੍ਹਾ ਤੇ ਜਿਹੜਾ ਹੈਗਾ ਰੱਖਿਆ ਗਿਆ ਹੈਗਾ। ਸੋ ਇਹਦੇ ਵਿੱਚ ਸਲੋਟਰਿੰਗ ਵਾਲੀ ਜਾਂ ਕਿਸੇ ਵੀ ਤਰ੍ਹਾਂ ਦੀ ਇਹ ਕੋਈ ਵੀ ਗੱਲ ਜਿਹੜੀ ਹੈਗੀ ਹੈ ਨਹੀਂ ਪਾਈ ਗਈ। ਇਹ ਕਿਸੇ ਵੀ ਤਰ੍ਹਾਂ ਦੀ ਅਜਿਹੀ ਕੋਈ ਸੂਚਨਾ ਤੇ ਅ, ਮੈਂ ਕਹੂੰਗਾ ਕਿ ਲੋਕਾਂ ਨੂੰ ਕਿ ਯਕੀਨ ਨਾ ਕਰਨ, ਇਹ ਬਿਲਕੁਲ ਹੀ ਇਹਦੇ ਵਿੱਚ ਨਹੀਂ ਪਾਇਆ ਗਿਆ।
ਕੁਝ ਹਿੰਦੂ ਨੇਤਾ ਦਾਅਵਾ ਕਰਦੇ ਨੇ ਵੀ ਗਊ ਤਸਕਰੀ ਵੱਧ ਰਹੀ ਹੈ ਜਾਂ ਕੋਈ ਜਾਣਬੁੱਝ ਕੇ ਕੋਈ ਕੱਲ੍ਹ ਰਾਤੀ ਸੁਣਿਆ ਧਰਨਾ ਵੀ ਲਾ ਦਿੱਤਾ ਗਿਆ, ਉਸ ਸੰਬੰਧੀ ਕੀ ਕਹਿਣਾ ਚਾਹੋਗੇ?
ਨਹੀਂ, ਇਹ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਗਊ ਤਸਕਰੀ ਵਾਲੀ ਇਹ ਕੋਈ ਗੱਲ ਨਹੀਂ। ਉਹਨਾਂ ਦੀਆਂ ਆਪਣੀਆਂ ਇਹ ਮਾਲਕੀ ਗਾਵਾਂ ਨੇ, ਉਹ ਆਪਣੇ ਮਾਲਕੀ ਗਾਵਾਂ ਜਿਹੜੀਆਂ ਹੈਗੀਆਂ ਹੈਗੀਆਂ ਉਹ ਚਰਵਾਹੇ ਨੇ ਬੇਸਿਕਲੀ ਤੇ ਅ, ਵਧੀਆ ਜਿਹੜੇ ਹੈਗੇ ਆ ਉਹਦੇ ਭਾਲ 'ਚ ਜਾ ਰਹੇ ਸੀ। ਲੇਕਿਨ ਹਾਂ, ਉਹਨਾਂ ਦੇ ਇੱਕ ਜ਼ਰੂਰ ਇਹ ਸੀਗਾ ਕਿ ਉਹਨਾਂ ਨੂੰ ਬੜਾ ਹੀ ਇੱਕ ਕੰਜਸਟਡ ਜਗ੍ਹਾ ਦੇ ਵਿੱਚ ਉਹਨਾਂ ਨੂੰ ਉਹ ਲੈ ਕੇ ਜਾ ਰਹੇ ਸੀ, ਜਿਹਦਾ ਜਿਹੜਾ ਕਿ ਥੋੜ੍ਹਾ ਅਗਰ ਆਪਾਂ ਐਨੀਮਲ ਕਰੂਐਲਿਟੀ ਦੇ ਪ੍ਰੋਵੀਜ਼ਨਸ ਦੇਖੀਏ, ਉਹਦੇ ਅਧੀਨ ਜਿਹੜੀ ਇੱਕ ਅ, ਆਪਣੀ ਉਹ ਅ, ਗਲਤ ਹੋ ਜਾਂ ਹੋ ਜਾਂਦਾ। ਇਸ ਅ, ਇਸ ਕਾਰਨ ਹੀ ਜਿਹੜਾ ਹੈਗਾ ਐਫ ਆਈ ਆਰ ਦਰਜ ਹੋਈ।
ਤੁਸੀਂ ਜੇ ਵੇਖਿਆ ਤਾਂ ਰਾਤੀ ਉਹਨਾਂ ਵੱਲੋਂ ਧਰਨਾ ਵੀ ਲਗਾ ਦਿੱਤਾ ਗਿਆ ਵੀ police ਸਾਡੀ ਸੁਣਵਾਈ ਨਹੀਂ ਕਰਦੀ, ਉਸ ਸੰਬੰਧੀ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਇਹ ਧਰਨਾ ਕੋਈ ਲਗਾ ਦਿੰਦਾ ਹੈਗਾ, ਬਿਲਕੁਲ ਹੀ ਅ, ਮੈਂ ਤਾਂ ਕਹਾਂਗਾ ਕਿ ਇਹ ਬੇਬੁਨਿਆਦ ਇੱਕ ਚੀਜ਼ ਸੀਗੀ।
ਜੀ ਜੀ।
ਜੋ ਤੁਸੀਂ ਇਨਫੋਰਮੇਸ਼ਨ ਦੇ ਰਹੇ ਹੋ ਉਹਦੇ 'ਤੇ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ। ਇਹ ਜਿਹੜਾ ਧਰਨਾ ਅ, ਲਗਾ ਕੇ ਜਾਂ ਇਹ ਕਰਕੇ ਇਹਦੇ 'ਚ ਆਮ ਲੋਕਾਂ ਦੀ ਹੀ ਪਰੇਸ਼ਾਨੀ ਵੱਧਦੀ ਹੈਗੀ ਹੈ। ਇਹ ਮੈਂ ਅਪੀਲ ਕਰੂੰਗਾ ਸਾਰਿਆਂ ਨੂੰ ਕਿ ਇਹ ਇਹੋ ਜਿਹੇ ਜਿਹੜੇ ਹੱਥਕੰਡੇ ਹੈ ਉਹ ਕਦੇ ਵੀ ਨਾ ਅਪਣਾਉਣ, ਅ, ਆਪਣੀ ਜਿਹੜੀ ਗੱਲ ਹੈਗੀ ਆ ਉਹ ਸਿੱਧੀ police ਤੱਕ ਰੱਖਣ, police ਉਹਦੇ ਵਿੱਚ ਜਿਹੜੀ ਬਣਦੀ ਕਾਰਵਾਈ ਹੋਊਗੀ ਉਹ ਜ਼ਰੂਰ ਕਰੇਗੀ।
ਠੀਕ ਹੈ।
ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈਗੀ ਹੈ ਝੂਠੀ ਇਨਫੋਰਮੇਸ਼ਨ, ਅਗਰ ਕੋਈ ਵੀ ਮਿਸ ਇਨਫੋਰਮੇਸ਼ਨ ਫੈਲਾਏਗਾ ਜਾਂ ਕੋਈ ਕੋਈ ਹੇਟ crime ਵਾਲੀ ਚੀਜ਼, ਹੇਟ ਸਪੀਚ ਜਾਂ ਕੋਈ ਉਹੋ ਜਿਹੀ ਅ, ਕਰੇਗਾ, ਉਹਨੂੰ ਬੜੇ ਹੀ ਸਖਤੀ ਨਾਲ ਲਿਆ ਜਾਵੇਗਾ ਤੇ ਸਖਤ ਜਿਹੜੀ ਕਾਰਵਾਈ ਹੈ ਉਹਦੇ 'ਤੇ ਕੀਤੀ ਜਾਵੇਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਇਸ ਦੇ ਉਲਟ ਹੀ ਇੱਕ ਹੋਰ ਮਾਮਲਾ FAZILKA ਤੋਂ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਇੱਕ ਵਿਅਕਤੀ ਵੱਲੋਂ ਬੱਛੇ ਦਾ ਸਿਰ ਵੱਢ ਕੇ ਘਰ ਰੱਖਣ ਦੇ ਮਾਮਲੇ ਵਿੱਚ police ਨੇ ਦੋਸ਼ੀ ਖਿਲਾਫ ਪਰਚਾ ਦਰਜ ਕਰ ਲਿਆ। ਇਸ ਸੰਬੰਧੀ ਡੀਐਸਪੀ ਸੁਬੇਗ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਕਤ ਮਾਮਲੇ ਵਿੱਚ ਪੜਤਾਲ ਦੌਰਾਨ ਪਾਇਆ ਗਿਆ ਕਿ ਦੋਸ਼ੀ ਵੱਲੋਂ ਅਜਿਹਾ ਕਿਸੇ ਦੀ ਧਾਰਮਿਕ ਭਾਵਨਾ ਨੂੰ ਭੜਕਾਉਣ ਲਈ ਜਾਂ ਹੋਰ ਇਰਾਦੇ ਨਾਲ ਨਹੀਂ ਕੀਤਾ ਗਿਆ ਸੀ, ਸਗੋਂ ਉਹ ਚਾਹੁੰਦਾ ਸੀ ਕਿ ਉਸ ਦੀ ਗਾਂ ਦਾ ਜੋ ਬੱਛਾ ਮਰ ਗਿਆ ਸੀ, ਉਹ ਗਾਂ ਦੁੱਧੋਂ ਨਾ ਭੱਜ ਜਾਵੇ ਅਤੇ ਉਸ ਨੂੰ ਦਿਖਾ ਕੇ ਉਹ ਗਾਂ ਦੀ ਧਾਰ ਕੱਢ ਲੈਂਦਾ ਸੀ, ਪਰ ਫਿਰ ਵੀ ਉਸ ਦੇ ਖਿਲਾਫ ਪਰਚਾ ਦਰਜ ਕਰ ਲਿਆ ਗਿਆ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਕਿਸੇ ਅਫਵਾਹ ਵਿੱਚ ਨਾ ਆਉਣ ਅਤੇ ਇਸ ਪਿੱਛੇ ਕੋਈ ਸਾਜ਼ਿਸ਼ ਨਹੀਂ ਸੀ।
ਮਿਸਤਰੀ ਕਿਹੜਾ ਵੀਡੀਓ ਬਣਾਉਣਾ, ਵੀਡੀਓ ਕਹਿੰਦੇ ਨਾ ਦੁੱਧ ਨਾਲ ਕਮਰੇ ਦੇ ਅੰਦਰ ਦੇਖੋ ਜਾਂ ਘਰ ਦੇ ਅੰਦਰ ਦੇਖੋ।
ਜਾਓ ਮਨੀਸ਼ ਜੀ।
ਕਿੰਨਾ ਦਾ ਘਰ ਹੈ ਇਹ? ਯਾਰ, ਬੱਛੇ ਦਾ ਸਿਰ ਤੁਸੀਂ ਕੱਟਿਆ ਹੋਇਆ ਇੱਕ।
ਚੱਲ ਚੱਲ ਇੱਧਰ ਕੋਈ।
ਫਿਰ ਨਹੀਂ ਕੱਟਿਆ ਵੀਰੇ, ਗਾਂ ਦੀ ਵੱਛੀ ਮਰ ਗਈ ਸੀ।
ਹੂੰ ਹੂੰ ਕਿੱਥੇ ਹੋ?
ਤੇ ਉਹ ਸਾਨੂੰ ਕਹਿੰਦਾ ਕਹਿੰਦਾ ਐਵੇਂ ਗਾਂ ਨੇ ਦੁੱਧ ਨਹੀਂ ਦੇਣਾ।
ਹਾਂ, ਆ ਪਿਆ।
ਆ ਰਿਹਾ ਆ ਰਿਹਾ ਆ ਰਿਹਾ। ਆ ਜਾਓ, ਆ ਜਾਓ, ਅੰਦਰ ਲਿਆ ਵੀ। ਅੰਦਰ ਜਾ, ਅੰਦਰ ਜਾ, ਵੀਡੀਓ ਆਪਣੇ। ਫਿਰ ਉਹ ਨਾ ਇੱਥੇ ਲਾਲੋ ਵਾਲੀ ਬੰਦਾ ਦੇ ਫੋਨ। ਉਸ ਬੰਦੇ ਨੇ ਆ ਬਣਾ ਕੇ ਦਿੱਤਾ ਸੀ, ਕਹਿੰਦਾ ਇਹਦੇ ਨਾਲ ਵੀ ਗਾਂ ਤੁਹਾਡੀ ਦੁੱਧ ਦੇਣ ਲੱਗ ਗਈ। ਵੱਛੀ ਮਰ ਗਈ ਸੀ ਸਾਡੀ। ਉਹ ਛੱਜਬਾਨੀ ਨੇ ਉਹ ਚੱਕ ਕੇ ਲੈ ਗਿਆ ਸੀਗਾ ਤੇ ਫਿਰ ਉਹ ਕਹਿੰਦਾ ਕਹਿੰਦੇ ਯਾਰ ਮੈਂ ਇਸ ਤਰ੍ਹਾਂ ਕਰਕੇ ਬਣਾ ਦਿਆਂਗਾ। ਅਕਸਰ ਪਸ਼ੂਆਂ ਦੇ ਇਸ ਤਰ੍ਹਾਂ ਦੇ ਬਣਦੇ ਨੇ, ਤੁਸੀਂ ਡਾਇਰੀਆਂ ਚਲੇ ਜਾਓ, ਕਿਸੇ ਮਰਜ਼ੀ ਫਾਰਮਾਂ ਚਲੇ ਜਾਓ, ਇਹ ਚੀਜ਼ਾਂ ਬਣਦੀਆਂ ਨੇ। ਵੱਛੀ ਮਰ ਗਈ ਸੀਗੀ, ਉਹਦਾ ਸੀ ਮਰ ਗਿਆ ਸੀਗਾ ਨਾ ਗਾਂ ਦਾ।
ਗਾਂ ਤੁਹਾਡੀ ਕਿੱਥੇ?
ਆ ਬਾਹਰ ਖੜੀ। ਵੱਛੀ ਕਮਜ਼ੋਰ ਸੀਗੀ। ਅਸੀਂ ਇਹ ਵੀ ਦੱਸਦੇ ਨੇ ਵੀ ਗਾਂ ਕਿੱਥੋਂ ਆਈ ਹੈ, ਬੱਚਾ ਇਹਦਾ ਕਿਸ ਤਰ੍ਹਾਂ ਦਾ ਸੀ। ਗਾਂ ਵੀ ਕਮਜ਼ੋਰ ਸੀ, ਇਹਦਾ ਬੱਚਾ ਵੀ ਕਮਜ਼ੋਰ ਸੀ। ਇਹ ਗੱਲ ਹੈ ਸਰ।
ਅੱਛਾ, ਤੇ ਗਾਂ ਉਹ ਬੱਚੀ ਚੱਕ ਲਗੇ ਸੀ?
ਹਾਂ, ਵੱਛੀ ਲੈ।
ਕਿਹੜੇ ਚੱਕ ਲਗੇ ਸੀ?
ਉਹ ਲਾਲੋ ਵਾਲੀ ਕੀ ਨਾਮ
ਆਪਾਂ ਤਾਂ ਦੇਖੇ ਨੇ ਅੰਦਰ। ਦੋ ਤਿੰਨ ਦਿਨ ਜੀ ਦੀ।
ਫਿਰ ਇਹਨੂੰ ਗਾਂ ਚੱਟ ਕੇ ਤੇ ਟੰਗਾ ਪਵਾ ਲੈਂਦੀ ਹੈ, ਦੁੱਧ ਦੇ ਦਿੰਦੀ ਹੈ।
ਅਸਲੀ ਥੋੜੀ ਹੈ ਇਹ।
ਨਕਲੀ ਨਹੀਂ ਹੈਗਾ ਬਾਈ, ਅਸਲੀ ਹੈ।
ਹਾਂ।
ਇਹ ਬੱਚੀ ਸਾਡੀ ਮਰ ਗਈ ਸੀਗੀ।
ਅੱਛਾ, ਤੇ ਆਪਣਾ ਜੇ ਬੱਚਾ ਮਰ ਜੇ, ਆਪਾਂ ਐਂ ਨ- ਜੇ ਮਾਂ- ਆਪਣੀ ਮਾਂ ਦਾ ਪ੍ਰੇਮ ਹੋਵੇ ਤੇ ਫਿਰ ਆਪਾਂ ਨਸ ਕੱਟ ਕੇ ਰੱਖ ਲਾਂਗੇ ਉਹਦੀ।
ਵੀਰੇ, ਹੁਣ ਇੱਕ ਚੀਜ਼ ਜਾਨਵਰ ਮਰ ਹੀ ਗਿਆ।
ਹਾਂ, ਉਹ ਮਰ ਗਿਆ, ਪਰ ਇਹ ਤੈਨੂੰ ਪਤਾ ਨਹੀਂ ਕਿ ਵੀ ਇਹਨੂੰ ਆਪਾਂ ਪੂਜਦੇ ਆ, ਇਹਦੀ ਪੂਜਾ ਕਰਦੇ ਆ, ਗਊ ਮਾਤਾ ਹੈ, ਹੋਰ ਕੋਈ ਇਹ ਕੋਈ ਸੂਰ ਥੋੜੀ ਹੈ ਵੀ ਜਿਹੜਾ ਵੱਢ ਕੇ
ਅਸੀਂ ਨਹੀਂ ਕੱਟਿਆ ਵੀਰੇ, ਅਸੀਂ ਨਹੀਂ
ਕਿਸੇ ਨੇ ਕੱਟਿਆ? ਆਪਣੇ ਬਜ਼ੁਰਗ ਮਰ ਜਾਂਦੇ ਆ, ਉਹਨੂੰ ਕੱਟ ਕੇ
ਰੱਖਣ ਦਾ ਰੀਜ਼ਨ ਦੱਸ ਦੇ ਕੀ ਹੈ।
ਤੂੜੀ ਭਰ ਕੇ ਬਣਾ ਰੱਖਿਆ।
ਬੰਦੇ ਨੂੰ ਬੁਲਾ ਲਓ, ਕੀ ਕੀ ਆਖਿਆ, ਕੀ ਕੀ ਦੱਸਿਆ ਬੰਦੇ ਨੇ, ਉਹਨੂੰ ਬੁਲਾ ਲਓ।
ਰੱਖਾਂਗੇ? ਮੰਨ ਲਓ ਕਿੰਨੀ ਕੁ ਦੇਰ?
ਕਿੰਨੀ ਦੇਰ ਰੱਖੋਗੇ? ਕਿੰਨੀ ਦੇਰ ਰੱਖੋਗੇ? ਨਹੀਂ ਜਿਹੜਾ
ਪਹਿਲੀ ਗੱਲ ਤਾਂ ਇਹ ਕਰ ਹੀ ਨਹੀਂ ਸਕਦੇ।
ਵੀ ਇਹ ਅੰਗ ਨਾਲ ਛੇੜਛਾੜ ਇਹ ਉਹ।
ਚੌਦਾਂ ਤਰੀਕ ਨੂੰ ਥਾਣਾ ਸਿਟੀ FAZILKA ਵਿਖੇ ਇੱਕ ਵਿਅਕਤੀ ਨੇ ਕੰਪਲੇਂਟ ਦਿੱਤੀ ਜੀ, ਕਿਸੇ ਵਿਅਕਤੀ ਨੇ ਮਤਲਬ ਗਾਂ ਦੇ ਆਪਦੇ ਉਹਦੇ ਬੱਚੇ ਦਾ ਉਹਦਾ ਸਿਰ ਕੱਟ ਕੇ ਆਪਦੇ ਘਰੇ ਰੱਖਿਆ ਗਿਆ। ਉਹਦੀ ਅਸੀਂ ਰਿਟਨ ਕੰਪਲੇਂਟ ਤੇ ਅਸੀਂ ਥਾਣੇ ਸਿਟੀ ਵਿੱਚ ਮੁਕੱਦਮਾ ਦਰਜ ਕਰਕੇ ਉਸ ਵਿਅਕਤੀ ਦੀ, ਜਿਸ ਵਿਅਕਤੀ ਨੇ ਗਾਂ ਦੇ ਬੱਛੇ ਦਾ ਸਿਰ ਕੱਟ ਕੇ ਆਪਦੇ ਘਰੇ ਰੱਖਿਆ ਸੀ, ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਸਾਡੇ ਵੱਲੋਂ ਥਾਣਾ ਸਿਟੀ FAZILKA ਵਿੱਚ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਸਾਡੇ ਵੱਲੋਂ।
ਸਰ, ਕੀ ਕਾਰਨ ਕੀ ਸਾਹਮਣੇ ਆਇਆ ਕਿ ਇਸ ਤਰ੍ਹਾਂ ਕਿਉਂ ਕੀਤਾ ਵਿਅਕਤੀ ਨੇ?
ਐਕਚੁਅਲੀ ਜੋ ਮੁੱਢਲੇ ਤੌਰ ਤੇ ਤਫਤੀਸ਼ ਦੌਰਾਨ ਇਹ ਸਾਹਮਣੇ ਆਇਆ, ਉਸ ਵਿਅਕਤੀ ਨੇ ਗਾਵਾਂ ਰੱਖੀਆਂ ਨੇ, ਉਹਦੇ ਗਾਂ ਦੇ ਮਤਲਬ ਵੀ ਦੁੱਧ ਦੇਣ ਵਾਲੇ ਸੀ, ਉਹਦੇ ਬ- ਬੱਚੇ ਨੂੰ ਜਨਮ ਦਿੱਤਾ ਤੇ ਉਹਦੇ ਬੱਚੇ ਦਾ ਮੌਤ ਹੋ ਗਈ ਤੇ ਗਾਂ ਦੁੱਧ ਨਹੀਂ ਦਿੰਦੀ ਸੀ। ਉਹਨੇ ਕੀ ਕੀਤਾ, ਮਤਲਬ ਵੀ ਉਹਨੂੰ ਉਹਨੇ ਬੱਚੇ ਜਦੋਂ ਬੱਚੇ ਦੀ ਮੌਤ ਹੋ ਗਈ ਤੇ ਬੱਚੇ ਦਾ ਜਿਹੜਾ ਸ- ਮਤਲਬ ਸਿਰ ਸੀ ਉਹ ਕੱਟ ਕੇ ਅ, ਰੱਖ ਲਿਆ ਤੇ ਉਹ ਮਤਲਬ ਵੀ ਗਾਂ ਨੂੰ ਦਿਖਾਉਣ ਵਾਸਤੇ ਵੀ ਉਹਦੇ ਨਾਲ ਵੀ ਗਾਂ ਦੁੱਧ ਦੇ ਦੁੱਧ ਦੇਵੇ ਕਰੇਗੀ। ਐਕਚੁਅਲੀ ਹੋਰ ਆਹੀ ਕਾਰਨ ਹੈ, ਹੋਰ ਕੋਈ ਇਹੋ ਜਿਹਾ ਕੋਈ ਧਾਰਮਿਕ ਜਾਂ ਕੋਈ ਹੋਰ ਇਸ਼ੂ ਨਹੀਂ ਹੈਗਾ।